ਪੰਜਾਬ ਦੇ ਵਿੱਚ ਵੋਟਾਂ ਪੈਣੀਆਂ ਨੇ ਤੇ ਵੋਟਾਂ ਪੈਣ ਤੋਂ ਪਹਿਲਾਂ ਜ਼ਰੂਰੀ ਹੁੰਦਾ ਹੈ ਆਪਣੇ ਪਰਚੇ ਨੂੰ ਦਾਖਲ ਕਰਨਾ, ਯਾਨੀ ਨੋਮੀਨੇਸ਼ਨ ਕਰਨਾ। ਔਰ ਨੋਮੀਨੇਸ਼ਨ ਦਾ ਹੁਣ ਇੱਕੋ ਦਿਨ ਬਾਕੀ ਹੈ, ਇੱਕ ਫਰਵਰੀ ਦਾ ਦਿਨ, ਤੇ ਹੁਣ ਤੱਕ ਦਿੱਗਜ ਨੋਮੀਨੇਸ਼ਨ ਕਰਦੇ ਨਜ਼ਰ ਆਏ ਨੇ। ਮੈਂ ਸ਼ੁਰੂਆਤ ਚਾਰ ਤਸਵੀਰਾਂ ਤੋਂ ਕਰਨ ਜਾ ਰਿਹਾ। ਚਾਰ ਤਸਵੀਰਾਂ ਜਿਹੜੇ ਦਿੱਗਜ ਪਹਿਲੇ ਸੈਕੰਡ ਲਾਸਟ ਦਿਨ ਨੋਮੀਨੇਸ਼ਨ ਕਰਦੇ ਹੋਏ ਨਜ਼ਰ ਆਏ ਨੇ, ਹਫਤੇ ਦੇ ਪਹਿਲੇ ਦਿਨ ਨੋਮੀਨੇਸ਼ਨ ਕਰਦੇ ਨਜ਼ਰ ਆਏ ਨੇ। ਇਹਨਾਂ ਦੇ ਵਿੱਚ ਨਾਮ ਹੈ ਕੈਪਟਨ ਅਮਰਿੰਦਰ ਸਿੰਘ ਦਾ, ਚਰਨਜੀਤ ਸਿੰਘ ਚੰਨੀ ਦਾ, ਪ੍ਰਕਾਸ਼ ਸਿੰਘ ਬਾਦਲ ਦਾ, ਸੁਖਬੀਰ ਸਿੰਘ ਬਾਦਲ ਦਾ। ਚਾਰ ਤਸਵੀਰਾਂ ਤੁਹਾਡੇ ਸਾਹਮਣੇ। ਭਦੌੜ ਤੋਂ ਚਰਨਜੀਤ ਸਿੰਘ ਚੰਨੀ, ਮੁੱਖ ਮੰਤਰੀ ਨੇ ਪਰਚਾ ਆਪਣਾ ਦਾਖਲ ਕਰ ਦਿੱਤਾ ਹੈ। ਜਲਾਲਾਬਾਦ ਤੋਂ ਸੁਖਬੀਰ ਸਿੰਘ ਬਾਦਲ, Parkash Singh Badal Lambi ਵਿਧਾਨ ਸਭਾ ਹਲਕੇ ਤੋਂ, ਜਦਕਿ ਪਟਿਆਲਾ ਸ਼ਹਿਰੀ ਤੋਂ ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਨਾਮਜ਼ਦਗੀ ਭਰ ਦਿੱਤੀ ਹੈ। ਤਾਂ ਨਾਮਜ਼ਦਗੀਆਂ ਦਾ ਆਖਰੀ ਦੌਰ ਇਸ ਸਮੇਂ ਜਾਰੀ ਹੈ ਔਰ ਤੁਹਾਨੂੰ ਦੱਸ ਦਈਏ ਕਿ ਹੁਣ ਇੱਕੋ ਦਿਨ ਬਾਕੀ ਹੈ, ਯਾਨੀ ਕਿ ਮੰਗਲਵਾਰ ਦਾ, ਜਦੋਂ ਨਾਮਜ਼ਦਗੀ ਦਾਖਲ ਕੀਤੀ ਜਾਏਗੀ। ਪਰ ਉਸ ਤੋਂ ਪਹਿਲਾਂ ਕਈ ਹੋਰ ਦਿੱਗਜ ਵੀ ਚੋਣ ਮੈਦਾਨ ਦੇ ਵਿੱਚ ਰਸਮੀ ਤੌਰ ਤੇ ਨਿੱਤਰ ਆਏ ਨੇ। ਅਰੁਣਾ ਚੌਧਰੀ ਨੇ ਦੀਨਾਨਗਰ ਤੋਂ ਭਰਿਆ ਪਰਚਾ, ਮੋਹਾਲੀ ਤੋਂ ਬਲਬੀਰ ਸਿੱਧੂ ਨੇ, ਹਰਪਾਲ ਚੀਮਾ ਇੱਕ ਵਾਰ ਫਿਰ ਤੋਂ ਦਿੜਬਾ ਤੋਂ ਉਤਰੇ ਨੇ, ਜਦਕਿ ਅੰਮ੍ਰਿਤਸਰ ਨਾਰਥ ਤੋਂ ਕੁੰਵਰ ਵਿਜੇ ਪ੍ਰਤਾਪ ਚੋਣ ਮੈਦਾਨ 'ਚ ਉਤਰੇ ਨੇ। ਬਲਜਿੰਦਰ ਕੌਰ ਆਮ ਆਦਮੀ ਪਾਰਟੀ ਦੀ ਵਿਧਾਇਕ ਨੇ, ਤਲਵੰਡੀ ਸਾਬੋ ਤੋਂ ਇੱਕ ਵਾਰ ਫਿਰ ਚੋਣ ਮੈਦਾਨ ਦੇ ਵਿੱਚ ਨੇ। ਦਲਜੀਤ ਚੀਮਾ ਸਾਬਕਾ ਮੰਤਰੀ ਨੇ, ਇੱਕ ਵਾਰ ਫਿਰ ਤੋਂ ਰੋਪੜ ਤੋਂ ਹੀ ਚੋਣ ਮੈਦਾਨ ਦੇ ਵਿੱਚ ਨੇ। ਮਾਲਵਿਕਾ ਸੂਦ ਪਹਿਲੀ ਵਾਰ ਚੋਣ ਦੰਗਲ ਦੇ ਵਿੱਚ ਉਤਰ ਰਹੇ ਨੇ ਤੇ ਉਹਨਾਂ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਰਿਆ ਗਿਆ ਹੈ ਮੋਗਾ ਤੋਂ ਕਾਂਗਰਸ ਦੀ ਟਿਕਟ ਦੇ ਉੱਤੇ, ਜਦਕਿ ਅਨਿਲ ਜੋਸ਼ੀ ਅੰਮ੍ਰਿਤਸਰ ਨਾਰਥ ਤੋਂ, ਯਾਨੀ ਅਨਿਲ ਜੋਸ਼ੀ ਤੇ ਕੁੰਵਰ ਵਿਜੇ ਪ੍ਰਤਾਪ ਦੇ ਵਿਚਾਲੇ ਮੁਕਾਬਲਾ ਹੋਵੇਗਾ। ਅਨਿਲ ਜੋਸ਼ੀ ਅੰਮ੍ਰਿਤਸਰ ਨਾਰਥ ਤੋਂ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਤਾਂ ਨਾਮਜ਼ਦਗੀਆਂ ਦੇ ਦੌਰ ਦੇ ਨਾਲ ਨਾਲ ਇੱਥੇ ਐਫੀਡੇਵਿਟ ਵੀ ਦੇਣਾ ਹੁੰਦਾ। ਜਦੋਂ ਕੋਈ ਨਾਮਜ਼ਦਗੀ ਆਪਣੀ ਫਾਈਲ ਕਰਦਾ ਤੇ ਨਾਲ ਹੀ ਫਿਰ ਐਫੀਡੇਵਿਟ ਦੇਣਾ ਹੁੰਦਾ, ਦੱਸਣਾ ਹੁੰਦਾ ਕਿ ਉਸਦੇ ਕੋਲ ਕਿੰਨੀ ਕੁਆਲੀਫਿਕੇਸ਼ਨ ਹੈ ਤੇ ਕਿੰਨਾ ਪੈਸਾ ਹੈ। ਤੇ ਇਸ ਬੁਲੇਟਿਨ ਦੇ ਵਿੱਚ ਅਸੀਂ ਖਾਸ ਤੌਰ ਤੇ ਤੁਹਾਨੂੰ ਦੱਸਾਂਗੇ ਕਿ ਪੰਜਾਬ ਦੇ ਜਿਹੜੇ ਵੱਡੇ ਦਿੱਗਜ ਆਗੂ ਨੇ ਉਹਨਾਂ ਦੇ ਕੋਲ ਪੈਸਾ ਕਿੰਨਾ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ, ਸਭ ਤੋਂ ਪਹਿਲਾਂ ਗੱਲ ਹੋਵੇਗੀ ਸੁਖਬੀਰ ਸਿੰਘ ਬਾਦਲ ਦੀ। ਸੁਖਬੀਰ ਸਿੰਘ ਬਾਦਲ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਲੋਕ ਸਭਾ ਚੋਣ ਲੜੀ, ਫਿਰੋਜ਼ਪੁਰ ਤੋਂ ਚੋਣ ਜਿੱਤੇ ਤੇ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਆਪਣਾ ਐਫੀਡੇਵਿਟ ਉਹਨਾਂ ਦੇ ਵੱਲੋਂ ਦਿੱਤਾ ਗਿਆ ਤਾਂ ਉਸ ਸਮੇਂ ਪਝੱਤਰ ਕਰੋੜ ਤੋਂ ਜ਼ਿਆਦਾ ਉਹਨਾਂ ਦੀ ਇਨਕਮ ਸੀ, ਪਝੱਤਰ ਕਰੋੜ ਤੋਂ ਜ਼ਿਆਦਾ, ਕਰੀਬ ਕਰੀਬ ਛਿਹੱਤਰ ਕਰੋੜ ਰੁਪਇਆ। ਤੇ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਹੁਣ ਨੋਮੀਨੇਸ਼ਨ ਫਿਲ ਕੀਤੀ ਹੈ ਤਾਂ ਉਸ ਸਮੇਂ ਅਠੱਤਰ ਕਰੋੜ ਤੋਂ ਜ਼ਿਆਦਾ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਸੰਪਤੀ ਜ਼ਰੂਰ ਨਿਕਲ ਕੇ ਸਾਹਮਣੇ ਆਈ ਹੈ। ਤਾਂ ਇਹ ਜਲਾਲਾਬਾਦ ਸੀਟ ਦੇ ਉੱਤੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਿਹੜੀ ਨੋਮੀਨੇਸ਼ਨ ਫਾਈਲ ਕੀਤੀ ਗਈ ਹੈ ਉਹ ਤੁਹਾਨੂੰ ਦੱਸ ਰਿਹਾ ਅਠੱਤਰ ਕਰੋੜ ਤੋਂ ਜ਼ਿਆਦਾ, ਯਾਨੀ ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਕਰੀਬ ਕਰੀਬ ਤਿੰਨ ਕਰੋੜ ਰੁਪਏ ਇਨਕਮ ਸੁਖਬੀਰ ਸਿੰਘ ਬਾਦਲ ਦੀ ਵਧੀ ਹੈ। ਇਹ ਇੰਡੀਵਿਜੂਅਲ ਤੌਰ ਦੇ ਉੱਤੇ ਹੈ, ਜਦੋਂ ਸੁਖਬੀਰ ਸਿੰਘ ਬਾਦਲ ਇਕੱਲੇ ਆਪਣੇ ਤੌਰ ਦੇ ਉੱਤੇ ਉਹਨਾਂ ਨੇ ਚੋਣ ਮੈਦਾਨ ਦੇ ਵਿੱਚ ਉਤਰ ਕੇ ਆਪਣੀ ਪ੍ਰਾਪਰਟੀ ਦੱਸੀ ਹੋਵੇ, ਯਾਨੀ ਫੈਮਿਲੀ ਤੋਂ ਵੱਖ ਉਹਨਾਂ ਦੀ ਆਪਣੀ ਹੈ। ਉਸ ਤੋਂ ਬਾਅਦ ਅਸੀਂ ਅੱਗੇ ਵਧਦੇ ਹਾਂ ਤੇ ਰੁਖ ਕਰਾਂਗੇ ਹੁਣ ਕਿ ਪਰਿਵਾਰ ਦੇ ਨਾਲ ਕਿੰਨੀ ਉਹਨਾਂ ਦੀ ਸੰਪਤੀ ਹੈ ਜੋ ਉਹਨਾਂ ਦੇ ਵੱਲੋਂ ਦੱਸੀ ਗਈ ਹੈ। ਤਾਂ ਪਰਿਵਾਰ ਦੇ ਨਾਲ ਕਿੰਨੀ ਸੰਪਤੀ ਹੈ ਉਹ ਵੀ ਤੁਹਾਨੂੰ ਦੱਸਦੇ ਹਾਂ। ਜਲਾਲਾਬਾਦ ਸੀਟ ਦੇ ਉੱਤੇ ਸੁਖਬੀਰ ਸਿੰਘ ਬਾਦਲ ਇੱਕ ਵਾਰ ਫਿਰ ਤੋਂ ਚੋਣ ਮੈਦਾਨ ਦੇ ਵਿੱਚ ਨੇ ਔਰ ਇੱਕ ਵੱਡਾ ਚਿਹਰਾ ਪੰਜਾਬ ਦੀ ਸਿਆਸਤ ਦਾ, ਦੋ ਹਜ਼ਾਰ ਬਾਈ ਦੇ ਵਿੱਚ ਸੰਪਤੀ ਉਹ ਤੁਹਾਨੂੰ ਦਿਖਾ ਰਹੇ ਹਾਂ ਅਠੱਤਰ ਦਸ਼ਮਲਵ ਇੱਕ ਪੰਜ ਕਰੋੜ ਰੁਪਏ, ਜਦਕਿ ਇਸ ਤੋਂ ਪਹਿਲਾਂ ਮੈਂ ਜ਼ਿਕਰ ਕਰਾਂ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਜੋ ਪਹਿਲਾਂ ਜ਼ਿਕਰ ਕੀਤਾ ਸੀ, ਕਿਉਂਕਿ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਫਿਰੋਜ਼ਪੁਰ ਤੋਂ ਲੜਦੇ ਨੇ, ਜਿੱਤ ਹਾਸਲ ਕਰਦੇ ਨੇ ਸੁਖਬੀਰ ਬਾਦਲ। ਉਸ ਸਮੇਂ ਪਚੱਤਰ ਕਰੋੜ, ਕਰੀਬ ਕਰੀਬ ਛਿਹੱਤਰ ਕਰੋੜ ਸੀ ਉਹਨਾਂ ਦੀ ਇਨਕਮ, ਤੇ ਹੁਣ ਕਰੀਬ ਦੋ ਢਾਈ ਕਰੋੜ ਰੁਪਏ ਵੱਧ ਕੇ ਅਠੱਤਰ ਕਰੋੜ ਰੁਪਇਆ ਉਹਨਾਂ ਦੀ ਜਾਂ ਜੇ ਕਹੀਏ ਕਿ ਐਸੈਟਸ, ਸੰਪਤੀ, ਜਾਇਦਾਦ ਉਹਨਾਂ ਦੇ ਵੱਲੋਂ ਦਿਖਾਈ ਗਈ ਹੈ। ਮੈਂ ਪਰਿਵਾਰ ਦੇ ਨਾਲ ਤੁਹਾਨੂੰ ਦਿਖਾਣਾ ਕਿ ਉਹਨਾਂ ਦੀ ਸੰਪਤੀ ਕੀ ਕਹਿੰਦੀ ਹੈ। ਤਾਂ ਪਰਿਵਾਰ ਦੇ ਨਾਲ ਟੋਟਲ ਯਾਨੀ ਕਿ ਪੂਰੀ ਫੈਮਿਲੀ ਦੀ, ਸੁਖਬੀਰ ਸਿੰਘ ਬਾਦਲ ਦੇ ਪੂਰੇ ਪਰਿਵਾਰ ਦੀ ਜਿਹੜੀ ਸੰਪਤੀ ਹੈ ਉਹ ਤੁਹਾਨੂੰ ਦੱਸ ਰਿਹਾ। ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਦੋ ਸੌ ਸਤਾਰਾਂ ਕਰੋੜ ਤੋਂ ਦੋ ਸੌ ਸਤਾਰਾਂ ਅਠਾਰਾਂ ਕਰੋੜ ਤੁਸੀਂ ਕਹਿ ਸਕਦੇ ਹੋ, ਦੋ ਸੌ ਸਤਾਰਾਂ ਪੁਆਇੰਟ ਨੜਿਨਵੇਂ ਕਰੋੜ ਜਿਹੜੀ ਉਹਨਾਂ ਦੀ ਜਾਇਦਾਦ ਸੀ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ। ਪੂਰੇ ਪਰਿਵਾਰ ਦੀ ਤੁਹਾਨੂੰ ਦੱਸ ਰਿਹਾ ਕਿ ਪੂਰੀ ਫੈਮਿਲੀ ਦੀ ਜਿਹੜੀ ਸੰਪਤੀ ਹੈ। ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਜਿਹੜੇ ਇਸ ਵਾਰ ਐਫੀਡੇਵਿਟ ਦਾਖਲ ਕੀਤੇ ਗਏ ਨੇ, ਉਸ ਦੇ ਵਿੱਚ ਦੱਸਣਾ ਪੈਂਦਾ ਕਿ ਆਖਿਰ ਪਰਿਵਾਰ ਦੇ ਕਿਹੜੇ ਮੈਂਬਰ ਦੇ ਕੋਲ ਕੀ ਕੁਝ ਹੈ, ਉਹ ਵੀ ਪੂਰਾ ਬਿਊਰਾ ਤੁਹਾਨੂੰ ਦੇਣਾ ਹੋਵੇਗਾ। ਤਾਂ ਇੱਕ ਸੌ ਛਿਹੱਤਰ ਕਰੋੜ ਬਾਹਠ ਲੱਖ ਰੁਪਏ ਦੀ ਦੱਸੀ ਗਈ ਹੈ ਸੁਖਬੀਰ ਸਿੰਘ ਬਾਦਲ ਦੇ ਵੱਲੋਂ। ਖਾਸ ਇਹ ਹੈ ਕਿ ਘਟੀ ਹੈ ਇਹਨਾਂ ਦੀ ਪ੍ਰਾਪਰਟੀ ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਪਹੁੰਚਦੇ ਪਹੁੰਚਦੇ। ਤਾਂ ਇਹ ਜ਼ਿਕਰ ਹੋ ਗਿਆ ਸੁਖਬੀਰ ਸਿੰਘ ਬਾਦਲ ਦਾ। ਤਾਂ ਸੁਖਬੀਰ ਸਿੰਘ ਬਾਦਲ ਦੇ ਪਰਿਵਾਰ ਦੇ ਕੋਲ ਇੱਕ ਸੌ ਛਿਹੱਤਰ ਕਰੋੜ ਰੁਪਏ ਦੀ ਪ੍ਰਾਪਰਟੀ ਹੈ, ਕੱਲੇ ਸੁਖਬੀਰ ਸਿੰਘ ਬਾਦਲ ਕੋਲ ਅਠੱਤਰ ਕਰੋੜ ਰੁਪਏ ਦੀ ਪ੍ਰਾਪਰਟੀ ਹੈ। ਖੈਰ ਅੱਗੇ ਵਧਦੇ ਹਾਂ ਤੇ ਅਗਲੇ ਚਿਹਰੇ ਦਾ ਅਸੀਂ ਜ਼ਿਕਰ ਕਰਾਂਗੇ। ਹੋਰ ਕਿਹੜਾ ਚਿਹਰਾ ਜਿਹੜਾ ਤੁਹਾਨੂੰ ਦਿਖਾਵਾਂਗੇ, ਜਿਹੜੇ ਦਿੱਗਜ ਜਿਨ੍ਹਾਂ ਨੇ ਨੋਮੀਨੇਸ਼ਨ ਫਾਈਲ ਕੀਤੀ ਹੈ, ਸਿੱਧੂ ਮੂਸੇਵਾਲਾ ਦਾ ਵੀ ਮੈਂ ਦੱਸਾਂਗਾ ਕਿ ਉਹਨਾਂ ਦੇ ਕੋਲ ਕਿੰਨੇ ਪੈਸੇ ਨੇ। ਪਰ ਉਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ, ਸਾਬਕਾ ਮੁੱਖ ਮੰਤਰੀ ਪੰਜਾਬ, ਉਹਨਾਂ ਦੇ ਕੋਲ ਪ੍ਰਾਪਰਟੀ ਕਿੰਨੀ ਹੈ? ਦੋ ਹਜ਼ਾਰ ਸਤਾਰਾਂ ਦੇ ਵਿੱਚ ਦੋ ਕਰੋੜ ਪੈਂਤੀ ਲੱਖ ਰੁਪਏ ਦੀ ਪ੍ਰਾਪਰਟੀ ਉਹਨਾਂ ਦੇ ਵੱਲੋਂ ਦੱਸੀ ਗਈ ਸੀ, ਜਦਕਿ ਦੋ ਹਜ਼ਾਰ ਬਾਈ ਦੇ ਵਿੱਚ ਤਿੰਨ ਕਰੋੜ ਅਠਾਹਠ ਲੱਖ ਰੁਪਏ ਦੱਸੇ ਗਏ ਨੇ। ਇਸ ਵਾਰ ਦੀ ਪ੍ਰਾਪਰਟੀ ਦੱਸੀ ਗਈ ਹੈ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ। ਕਾਂਗਰਸ ਨੂੰ ਛੱਡ ਚੁੱਕੇ ਨੇ, ਪੰਜਾਬ ਲੋਕ ਕਾਂਗਰਸ ਬਣਾ ਚੁੱਕੇ ਨੇ। ਇਸ ਵਾਰ ਪਟਿਆਲਾ ਸ਼ਹਿਰੀ ਤੋਂ ਇੱਕ ਵਾਰ ਫਿਰ ਤੋਂ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਤਿੰਨ ਕਰੋੜ ਅਠਾਹਠ ਲੱਖ ਰੁਪਏ ਦੀ ਪ੍ਰਾਪਰਟੀ ਉਹਨਾਂ ਦੇ ਵੱਲੋਂ ਦੱਸੀ ਗਈ ਹੈ, ਜਦਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਪੰਜ ਸਾਲ ਪਹਿਲਾਂ ਇਹ ਦੋ ਕਰੋੜ ਪੈਂਤੀ ਲੱਖ ਰੁਪਏ ਸੀ। ਕਰੀਬ ਕਰੀਬ ਸਵਾ ਕਰੋੜ ਰੁਪਇਆ ਇਨਕਮ ਜਾਂ ਕਹੀਏ ਕਿ ਸਵਾ ਕਰੋੜ ਦੀ ਪ੍ਰਾਪਰਟੀ ਵਧੀ ਹੈ ਕੈਪਟਨ ਅਮਰਿੰਦਰ ਸਿੰਘ ਦੀ। ਉਸ ਤੋਂ ਬਾਅਦ ਮੈਂ ਰੁਖ ਕਰਦਾ ਇਹਨਾਂ ਦੀ ਪੂਰੀ ਫੈਮਿਲੀ ਦੇ ਨਾਲ ਕਿੰਨੀ ਪ੍ਰਾਪਰਟੀ ਹੈ, ਉਹ ਵੀ ਦੱਸਣਾ ਇੱਥੇ ਜ਼ਰੂਰੀ ਹੈ। ਤਾਂ ਇਹ ਤਾਂ ਉਹਨਾਂ ਦੀ ਇੰਡੀਵਿਜੂਅਲ ਤੌਰ ਦੇ ਉੱਤੇ ਜਿਹੜੀ ਪ੍ਰਾਪਰਟੀ ਹੈ ਉਸ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਪੀਐਲਸੀ ਯਾਨੀ ਕਿ ਪੰਜਾਬ ਲੋਕ ਕਾਂਗਰਸ ਦੇ ਵੱਲੋਂ ਇਸ ਵਾਰ ਚੋਣ ਮੈਦਾਨ ਦੇ ਵਿੱਚ ਨੇ, ਖੁਦ ਪਾਰਟੀ ਬਣਾਈ ਕਾਂਗਰਸ ਤੋਂ ਵੱਖ ਹੋ ਕੇ, ਤੇ ਉਸ ਤੋਂ ਬਾਅਦ ਜਿਹੜਾ ਐਫੀਡੇਵਿਟ ਦੇਣਾ ਹੁੰਦਾ ਹੈ, ਖਾਸ ਇਹ ਮੈਂ ਵਾਰ-ਵਾਰ ਕਹਿ ਰਿਹਾ ਕਿ ਜਦੋਂ ਕੋਈ ਵੀ ਨੋਮੀਨੇਸ਼ਨ ਫਾਈਲ ਕਰਨ ਜਾਂਦਾ ਤਾਂ ਉਸ ਨੂੰ ਦੱਸਣਾ ਹੁੰਦਾ, ਚਾਹੇ ਉਸਦੇ ਅਕਾਊਂਟ ਦੇ ਵਿੱਚ ਪੰਜ ਸੌ ਰੁਪਏ ਹੋਣ, ਉਹ ਵੀ ਦੱਸਣੇ ਹੋਣਗੇ ਕਿ ਕਿਹੜੇ ਅਕਾਊਂਟ ਦੇ ਵਿੱਚ ਕਿੰਨੇ ਪੈਸੇ ਨੇ। ਮੈਂ ਅਗਲੀ ਪਲੇਟ ਦਾ ਜ਼ਿਕਰ ਕਰਦਾ ਕੈਪਟਨ ਅਮਰਿੰਦਰ ਸਿੰਘ ਦੀ, ਔਰ ਦੋ ਕਰੋੜ ਪੈਂਤੀ ਲੱਖ ਤੋਂ ਦੋ ਹਜ਼ਾਰ ਬਾਈ ਤੱਕ ਆਉਂਦੇ ਆਉਂਦੇ ਤਿੰਨ ਕਰੋੜ ਅਠਾਹਠ ਲੱਖ ਰੁਪਇਆ ਕੈਪਟਨ ਅਮਰਿੰਦਰ ਸਿੰਘ ਦੀ ਪ੍ਰਾਪਰਟੀ ਹੋਈ ਹੈ। ਤੇ ਜੇ ਪਰਿਵਾਰ ਦੇ ਨਾਲ ਅਸੀਂ ਜ਼ਿਕਰ ਕਰੀਏ ਤਾਂ ਪਰਿਵਾਰ ਦੇ ਨਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਟੋਟਲ ਫੈਮਿਲੀ ਦੀ ਜਿਹੜੀ ਜਾਇਦਾਦ ਦੱਸੀ ਗਈ ਸੀ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ, ਉਹ ਅਠਾਹਠ ਅੜਤਾਲੀ ਕਰੋੜ ਇਕੱਤੀ ਲੱਖ ਰੁਪਏ ਤੋਂ ਵੱਧ ਦੱਸੀ ਗਈ ਸੀ, ਜੋ ਕਿ ਦੋ ਹਜ਼ਾਰ ਬਾਈ ਦੇ ਵਿੱਚ ਇਸ ਵਾਰ ਕਰੀਬ ਪੰਦਰਾਂ ਕਰੋੜ ਰੁਪਇਆ ਜ਼ਿਆਦਾ, ਤਰੇਹਠ ਕਰੋੜ ਤੀਹ ਲੱਖ ਰੁਪਏ ਇਸ ਵਾਰ ਦੱਸੀ ਗਈ ਹੈ ਕੈਪਟਨ ਅਮਰਿੰਦਰ ਸਿੰਘ ਦੀ ਫੈਮਿਲੀ ਦੀ ਟੋਟਲ ਜਾਇਦਾਦ ਦਾ ਅਸੀਂ ਜ਼ਿਕਰ ਕਰ ਰਹੇ ਹਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਸਣੇ। ਤਾਂ ਤਰੇਹਠ ਕਰੋੜ ਤੀਹ ਲੱਖ ਰੁਪਏ ਇਸ ਵਾਰ ਦੋ ਹਜ਼ਾਰ ਬਾਈ ਦੇ ਵਿੱਚ ਦੱਸੀ ਗਈ ਹੈ। ਤੇ ਉਸ ਤੋਂ ਬਾਅਦ ਅਸੀਂ ਅੱਗੇ ਵਧਾਂਗੇ।
ਹੁਣ ਅਗਲੇ ਜਿਹੜੇ ਕੈਂਡੀਡੇਟ ਨੇ, ਜਿਹੜੇ ਜਿਨ੍ਹਾਂ ਦੀ ਪ੍ਰਾਪਰਟੀ ਦਾ ਜ਼ਿਕਰ ਹੋ ਰਿਹਾ, ਉਹਨਾਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਔਰ ਕਿਉਂਕਿ ਕੈਪਟਨ ਤਾਂ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਇਹ ਜ਼ਿਕਰ ਕਿਉਂਕਿ ਉਹਨਾਂ ਦਾ ਕਰਨਾ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਚਾਰ ਸਾਢੇ ਚਾਰ ਸਾਲ ਪੰਜਾਬ ਦੇ ਮੁੱਖ ਮੰਤਰੀ ਰਹੇ ਨੇ, ਸਾਢੇ ਚਾਰ ਸਾਲ ਪੰਜਾਬ ਦੇ ਮੁੱਖ ਮੰਤਰੀ ਰਹੇ ਕੈਪਟਨ ਅਮਰਿੰਦਰ ਸਿੰਘ ਔਰ ਉਸ ਤੋਂ ਬਾਅਦ ਉਹਨਾਂ ਨੂੰ ਕੁਰਸੀ ਤੋਂ ਹਟਾ ਦਿੱਤਾ ਗਿਆ, ਚਰਨਜੀਤ ਸਿੰਘ ਚੰਨੀ ਬਣ ਗਏ। ਪਰ ਉਹਨਾਂ ਦੀ ਔਰ ਪੂਰੇ ਪਰਿਵਾਰ ਦੀ ਇਨਕਮ ਜਿਹੜੀ ਦੱਸੀ ਗਈ ਹੈ ਕਰੀਬ ਕਰੀਬ ਪੰਦਰਾਂ ਕਰੋੜ ਰੁਪਏ ਜ਼ਿਆਦਾ ਹੈ, ਜਿਸ ਦਾ ਅਸੀਂ ਜ਼ਿਕਰ ਕੀਤਾ ਸੀ। ਕੈਪਟਨ ਅਮਰਿੰਦਰ ਸਿੰਘ ਦੀ ਇਹ ਪ੍ਰਾਪਰਟੀ ਦਾ ਜ਼ਿਕਰ ਹੋ ਰਿਹਾ ਹੈ। ਜਦੋਂ ਕੋਈ ਨੋਮੀਨੇਸ਼ਨ ਫਾਈਲ ਕਰਦਾ ਹੈ ਤਾਂ ਨੋਮੀਨੇਸ਼ਨ ਫਾਈਲ ਕਰਨ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਬਿਊਰਾ ਦੇਣਾ ਹੁੰਦਾ ਹੈ। ਪੁਆਇੰਟ ਨੰਬਰ ਇੱਕ, ਤੁਹਾਨੂੰ ਦੱਸਣਾ ਹੁੰਦਾ ਕਿ ਤੁਹਾਡੀ ਕੁਆਲੀਫਿਕੇਸ਼ਨ ਕਿੰਨੀ ਹੈ, ਚਾਹੇ ਉਹ ਦਸਵੀਂ ਹੋਵੇ, ਬਾਰ੍ਹਵੀਂ ਹੋਵੇ, ਗ੍ਰੈਜੂਏਸ਼ਨ ਹੋਵੇ, ਪੋਸਟ ਗ੍ਰੈਜੂਏਸ਼ਨ ਹੋਵੇ, ਪੀ ਐਚ ਡੀ ਹੋਵੇ, ਕੋਈ ਡਾਕਟਰ ਹੋਵੇ, ਕੋਈ ਇੰਜੀਨੀਅਰ ਹੋਵੇ, ਸਭ ਕੁਝ ਦੱਸਣਾ ਪੈਂਦਾ। ਪੁਆਇੰਟ ਨੰਬਰ ਦੋ, ਦੱਸਣਾ ਪੈਂਦਾ ਕਿ ਤੁਹਾਡੇ ਉੱਤੇ ਕੋਈ ਕੇਸ ਤਾਂ ਨਹੀਂ, ਜੇਕਰ ਕੇਸ ਹੈ ਤਾਂ ਫਿਰ ਉਹ ਕਿਹੜਾ ਮਾਮਲਾ ਹੈ, ਕਿਹੜੇ ਥਾਣੇ 'ਚ ਦਰਜ ਹੈ ਤੇ ਉਹ ਅਦਾਲਤ ਦੇ ਵਿੱਚ ਹੈ ਤਾਂ ਫਿਰ ਅਦਾਲਤ ਦੇ ਵਿੱਚ ਉਸ ਦੀ ਸਥਿਤੀ ਇਸ ਸਮੇਂ ਕੀ ਹੈ, ਕੀ ਤੁਹਾਨੂੰ ਕਿਸੇ ਮਾਮਲੇ ਦੇ ਵਿੱਚ ਕੋਈ ਸਜ਼ਾ ਤਾਂ ਨਹੀਂ ਦਿੱਤੀ ਗਈ, ਕੋਈ ਸਜ਼ਾ ਤਾਂ ਨਹੀਂ ਸੁਣਾਈ ਗਈ, ਜੇਕਰ ਸੁਣਾਈ ਗਈ ਹੈ ਉਸ ਦਾ ਵੀ ਪੂਰਾ ਬਿਊਰਾ ਦੇਵੋ। ਤੇ ਉਸ ਤੋਂ ਬਾਅਦ ਇਹ ਵੀ ਦੱਸਣਾ ਹੁੰਦਾ ਕਿ ਤੁਹਾਡੇ ਕੋਲ ਪ੍ਰਾਪਰਟੀ ਕਿੰਨੀ ਹੈ, ਤੁਹਾਡੇ ਕੋਲ ਜਾਇਦਾਦ ਕਿੰਨੀ ਹੈ, ਤੁਹਾਡੇ ਕੋਲ ਕੈਸ਼ ਕਿੰਨਾ ਹੈ, ਤੁਹਾਡੀਆਂ ਜ਼ਮੀਨਾਂ ਕਿੰਨੀਆਂ ਨੇ, ਤੁਹਾਡੇ ਘਰ ਕਿੰਨੇ ਨੇ, ਤੁਹਾਡੇ ਕੋਲ ਗੱਡੀਆਂ ਕਿੰਨੀਆਂ ਨੇ, ਹੋਰ ਮਹਿੰਗੀਆਂ ਚੀਜ਼ਾਂ ਕਿਹੜੀਆਂ ਨੇ ਤੁਹਾਡੇ ਕੋਲ, ਇਹ ਵੀ ਨੋਮੀਨੇਸ਼ਨ ਦੇ ਵਿੱਚ ਦੱਸਣਾ ਹੁੰਦਾ ਹੈ। ਉਸ ਤੋਂ ਨੈਕਸਟ ਪੁਆਇੰਟ ਇਹ ਵੀ ਤੁਹਾਨੂੰ ਦੱਸਦਾ ਹੈ ਕਿ ਜਿਹੜਾ ਅਹਿਮ ਚੀਜ਼ ਇਹ ਵੀ ਉਸ ਦੇ ਵਿੱਚ ਬਿਊਰਾ ਦੇਣਾ ਹੁੰਦਾ ਕਿ ਤੁਹਾਡੇ ਪਰਿਵਾਰ ਦੇ ਬਾਕੀ ਮੈਂਬਰਾਂ ਦੇ ਕੋਲ ਕੀ ਕੁਝ ਹੈ, ਕਿਉਂਕਿ ਇਲੈਕਸ਼ਨ ਕਮਿਸ਼ਨ ਇਹ ਵੀ ਸਮਝਦਾ ਹੈ ਕਿ ਜਦੋਂ ਪੂਰਾ ਬਿਊਰਾ ਦੇਣ ਦੀ ਵਾਰੀ ਆਉਂਦੀ ਹੈ ਤਾਂ ਇਹ ਤਾਂ ਨਹੀਂ ਕਿ ਖੁਦ ਦੀ ਪ੍ਰਾਪਰਟੀ ਦੱਸ ਦਿੱਤੀ ਲੈਸ ਤੇ ਉਸ ਤੋਂ ਬਾਅਦ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਵਿੱਚ ਵੰਡ ਦਿੱਤੀ ਗਈ। ਖੈਰ, ਪੂਰੇ ਪਰਿਵਾਰ ਦਾ ਦੱਸਣਾ ਪੈਂਦਾ ਕਿ ਪੂਰੇ ਪਰਿਵਾਰ ਦੇ ਵਿੱਚ ਕੌਣ-ਕੌਣ ਹੈ ਤੇ ਕਿਸ-ਕਿਸ ਦੇ ਨਾਮ ਕਿਹੜੇ ਅਕਾਊਂਟ ਦੇ ਵਿੱਚ ਕਿੰਨੇ ਪੈਸੇ ਨੇ ਤੇ ਕਿਹੜੀ ਜ਼ਮੀਨ ਉਹਨਾਂ ਦੇ ਕੋਲ ਹੈਗੀ ਹੈ। ਹੁਣ ਅੱਗੇ ਵਧਦੇ ਹਾਂ ਤੇ ਅੱਗੇ ਗੱਲ ਕਰਾਂਗੇ parkash singh badal ਦੀ। ਸਾਬਕਾ ਮੁੱਖ ਮੰਤਰੀ ਨੇ ਪੰਜਾਬ ਦੇ, Akali dal ਦਾ ਸਭ ਤੋਂ ਵੱਡਾ ਚਿਹਰਾ ਨੇ ਤੇ ਉਹਨਾਂ ਦੀ ਪ੍ਰਾਪਰਟੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਦੋ ਹਜ਼ਾਰ ਸਤਾਰਾਂ ਦੇ ਵਿੱਚ ਚੌਦਾਂ ਕਰੋੜ ਉਣੰਜਾ ਲੱਖ ਰੁਪਏ ਉਹਨਾਂ ਦੇ ਵੱਲੋਂ ਦਿਖਾਈ ਗਈ ਸੀ। ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਦੀ ਜਾਇਦਾਦ ਪੰਦਰਾਂ ਕਰੋੜ ਗਿਆਰਾਂ ਲੱਖ ਰੁਪਏ ਇਸ ਵਾਰ ਦੱਸੀ ਗਈ ਹੈ। ਲੰਬੀ ਤੋਂ ਲਗਾਤਾਰ ਚੋਣ ਲੜਦੇ ਆਏ ਨੇ, ਪੰਜ ਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ ਨੇ ਤੇ ਇਸ ਸਮੇਂ ਉਹਨਾਂ ਦੀ ਜਿਹੜੀ ਜਾਇਦਾਦ ਹੈ, ਸੰਪਤੀ, ਟੋਟਲ ਸੰਪਤੀ ਜਿਹੜੀ ਅਸੀਂ ਤੁਹਾਨੂੰ ਦੱਸ ਰਹੇ ਹਾਂ ਪੰਦਰਾਂ ਕਰੋੜ ਗਿਆਰਾਂ ਲੱਖ ਰੁਪਏ ਤੋਂ ਜ਼ਿਆਦਾ ਦੱਸੀ ਗਈ ਹੈ, ਜਿਹੜੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਚੌਦਾਂ ਕਰੋੜ ਉਣੰਜਾ ਲੱਖ ਰੁਪਏ ਤੋਂ ਜ਼ਿਆਦਾ ਦੱਸੀ ਗਈ ਸੀ। ਖਾਸ ਇਹ ਹੈ ਕਿ ਕਰੀਬ ਕਰੀਬ ਤੁਸੀਂ ਕਹਿ ਸਕਦੇ ਹੋ ਕਿ ਸੱਠ ਲੱਖ ਰੁਪਏ ਜਿਹੜੀ ਜਿਹੜੀ ਪ੍ਰਾਪਰਟੀ ਹੈ ਉਹ ਵਧੀ ਹੈ parkash singh badal ਦੀ। ਇੰਡੀਵਿਜੂਅਲ ਤੌਰ ਦੇ ਉੱਤੇ ਹੀ ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ। ਵੱਡਾ ਚਿਹਰਾ ਹੈ Akali dal ਦਾ ਜਿਨ੍ਹਾਂ ਦੇ ਵੱਲੋਂ ਇਹ ਪੂਰਾ ਬਿਊਰਾ ਦਿੱਤਾ ਗਿਆ। ਉਹੀ ਗੱਲ ਕਿ ਲੰਬੀ ਤੋਂ ਉਹਨਾਂ ਨੇ ਪਰਚਾ ਭਰਿਆ, ਐਫੀਡੇਵਿਟ ਦੇਣਾ ਹੁੰਦਾ, ਐਫੀਡੇਵਿਟ ਦੇ ਵਿੱਚ ਇੱਕ ਇੱਕ ਚੀਜ਼ ਲਿਖਣੀ ਹੁੰਦੀ ਹੈ ਔਰ ਤੁਸੀਂ ਗਲਤ ਕੁਝ ਵੀ ਨਹੀਂ ਲਿਖ ਸਕਦੇ। ਦੱਸਣਾ ਹੁੰਦਾ ਕਿ ਤੁਹਾਡੇ ਕੋਲ ਕਿੰਨੇ ਕਿੱਲੇ ਜ਼ਮੀਨ ਹੈ, ਦੱਸਣਾ ਹੁੰਦਾ ਤੁਹਾਡੇ ਕੋਲ ਕਿ ਕਿਹੜੇ ਕਿਹੜੇ ਘਰ ਨੇ ਜਾਂ ਫਿਰ ਹੋਰ ਕੀ ਸੰਪਤੀ ਹੈ। ਖੈਰ, parkash singh badal ਤੋਂ ਅੱਗੇ ਵਧਦੇ ਹਾਂ। ਇਹ Akali dal ਦਾ ਇੱਕ ਵੱਡਾ ਚਿਹਰਾ ਹੈ, ਲੰਬੀ ਤੋਂ ਇੱਕ ਵਾਰ ਫਿਰ ਤੋਂ ਚੋਣ ਮੈਦਾਨ ਦੇ ਵਿੱਚ ਹੈ। ਪੰਦਰਾਂ ਕਰੋੜ ਤੋਂ ਜ਼ਿਆਦਾ ਦੀ ਪ੍ਰਾਪਰਟੀ ਇਹਨਾਂ ਦੇ ਕੋਲ ਹੈਗੀ ਹੈ। ਅਗਲੇ ਚਿਹਰੇ ਦਾ ਅਸੀਂ ਜ਼ਿਕਰ ਕਰਦੇ ਹਾਂ ਤੇ ਗੱਲ ਹੋਵੇਗੀ ਕੁਲਵੰਤ ਸਿੰਘ। ਬਹੁਤ ਅਹਿਮ ਹੈ ਜਾਣਨਾ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਕੁਲਵੰਤ ਸਿੰਘ ਮੋਹਾਲੀ ਤੋਂ ਇਸ ਵਾਰ ਚੋਣ ਮੈਦਾਨ ਦੇ ਵਿੱਚ ਨੇ ਆਮ ਆਦਮੀ ਪਾਰਟੀ ਦੀ ਟਿਕਟ ਦੇ ਉੱਤੇ। ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਹੈ।
ਤਾਂ ਮੋਹਾਲੀ ਸੀਟ ਦੇ ਉੱਤੇ ਕੁਲਵੰਤ ਸਿੰਘ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦੇ ਸਾਹਮਣੇ ਹੋਣਗੇ ਬਲਬੀਰ ਸਿੱਧੂ। ਔਰ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਦੀ ਸੰਪਤੀ ਜਿਹੜੀ ਦੱਸੀ ਗਈ ਹੈ, ਮੈਂ ਦੋ ਹਜ਼ਾਰ ਚੌਦਾਂ ਤੁਹਾਨੂੰ ਦਿਖਾ ਰਿਹਾ ਕਿਉਂਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਇਹਨਾਂ ਦੇ ਵੱਲੋਂ ਇਲੈਕਸ਼ਨ ਲੋਕ ਸਭਾ ਦਾ ਲੜਿਆ ਗਿਆ ਸੀ, ਫਤਿਹਗੜ੍ਹ ਸਾਹਿਬ ਦੀ ਸੀਟ ਤੋਂ ਜਿੱਤ ਹਾਸਲ ਨਹੀਂ ਕਰ ਸਕੇ ਸੀ, ਪਰ ਉਸ ਸਮੇਂ ਇਹਨਾਂ ਦੀ ਪ੍ਰਾਪਰਟੀ ਸੀ ਇੱਕ ਸੌ ਉਨਤਾਲੀ ਕਰੋੜ ਇਕਾਹਠ ਲੱਖ ਰੁਪਏ ਜੋ ਇਹਨਾਂ ਦੇ ਵੱਲੋਂ ਦੱਸੀ ਗਈ ਸੀ ਆਪਣੇ ਐਫੀਡੇਵਿਟ ਦੇ ਵਿੱਚ। ਤੇ ਜਦੋਂ ਹੁਣ ਦੋ ਹਜ਼ਾਰ ਬਾਈ ਆਇਆ ਤਾਂ ਦੋ ਹਜ਼ਾਰ ਬਾਈ 'ਚ ਇੱਕ ਵਾਰ ਫਿਰ ਤੋਂ ਚੋਣ ਮੈਦਾਨ ਦੇ ਵਿੱਚ ਨੇ ਕੁਲਵੰਤ ਸਿੰਘ। ਇਸ ਵਾਰ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਕੇ ਚੋਣ ਮੈਦਾਨ ਦੇ ਵਿੱਚ ਉਤਰੇ ਨੇ ਤੇ ਆਪਣੇ ਐਫੀਡੇਵਿਟ ਦੇ ਵਿੱਚ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਮੇਰੇ ਕੋਲ ਦੋ ਸੌ ਅਠੱਤੀ ਕਰੋੜ ਤਰਵੰਜਾ ਲੱਖ ਰੁਪਏ ਦੀ ਜਾਇਦਾਦ ਹੈ। ਬਹੁਤ ਵੱਡੀ ਅਮਾਉਂਟ ਹੈ ਦੋ ਸੌ ਅਠੱਤੀ ਕਰੋੜ ਦੀ। ਔਰ ਪੰਜਾਬ ਦੇ ਸਭ ਤੋਂ ਅਮੀਰ ਜਿਹੜੇ ਕੈਂਡੀਡੇਟਸ ਨੇ ਉਹਨਾਂ ਦੇ ਵਿੱਚੋਂ ਇੱਕ ਨੇ ਕੁਲਵੰਤ ਸਿੰਘ, ਜੋ ਮੇਅਰ ਰਹੇ ਨੇ ਮੋਹਾਲੀ ਦੇ, Akali dal ਦਾ ਵੱਡਾ ਚਿਹਰਾ ਸੀ, ਨਵਜੋਤ ਸਿੰਘ ਸਿੱਧੂ ਨਾਲ ਵੀ ਪੇਚਾ ਪਿਆ ਸੀ, ਤੁਹਾਨੂੰ ਯਾਦ ਹੋਏਗਾ ਜਦੋਂ ਮੇਅਰ ਦੀ ਕੁਰਸੀ ਤੋਂ ਉਹਨਾਂ ਨੂੰ ਹਟਾ ਦਿੱਤਾ ਗਿਆ ਸੀ। ਔਰ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਕੁਲਵੰਤ ਸਿੰਘ ਚੋਣ ਮੈਦਾਨ ਦੇ ਵਿੱਚ ਨੇ, ਮਾਲਕ ਨੇ ਦੋ ਸੌ ਉਨਤਾਲੀ ਕਰੋੜ ਰੁਪਏ ਦੀ ਪ੍ਰਾਪਰਟੀ ਦੇ, ਕਰੀਬ ਕਰੀਬ ਦੋ ਸੌ ਉਨਤਾਲੀ ਕਰੋੜ ਦਾ ਇੱਕ ਵੱਡਾ ਚਿਹਰਾ ਹੈ ਔਰ ਅਮੀਰ ਚਿਹਰਾ ਹੈ ਆਮ ਆਦਮੀ ਪਾਰਟੀ ਦੀ ਜਿਹੜੀ ਉਮੀਦਵਾਰਾਂ ਦੀ ਲਿਸਟ ਹੈ ਉਸ ਦੇ ਵਿੱਚ। ਅੱਗੇ ਵਧਦੇ ਹਾਂ, ਅਗਲੀ ਜਿਹੜੀ ਤਸਵੀਰ ਹੈ ਔਰ ਸੀਟ ਹੈ ਉਸ ਦਾ ਜ਼ਿਕਰ ਕਰਾਂਗੇ ਕਿ ਆਖਿਰ ਕੌਣ ਹੈ। ਤਾਂ ਅਗਲਾ ਚਿਹਰਾ ਹੈ ਸਿੱਧੂ ਮੂਸੇਵਾਲਾ ਜੀ। ਹਾਂ, ਬਹੁਤ ਇੰਟਰਸਟਿੰਗ ਹੈ। ਸ਼ੁਭਦੀਪ ਸਿੰਘ ਜਿਹੜਾ ਐਫੀਡੇਵਿਟ ਦਿੱਤਾ ਗਿਆ ਦੇ ਸਿੱਧੂ ਮੂਸੇਵਾਲਾ ਦੇ ਵੱਲੋਂ, ਉਸ ਦੇ ਵਿੱਚ ਸ਼ੁਭਦੀਪ ਸਿੰਘ ਲਿਖਿਆ, ਉਹਨਾਂ ਦਾ ਜੋ ਰੀਅਲ ਨੇਮ ਹੈ, ਮਸ਼ਹੂਰ ਨੇਮ ਹੈ ਸਿੱਧੂ ਮੂਸੇਵਾਲਾ। ਔਰ ਸਿੱਧੂ ਮੂਸੇਵਾਲਾ ਕਾਂਗਰਸ ਦੀ ਟਿਕਟ ਦੇ ਉੱਤੇ ਚੋਣ ਮੈਦਾਨ ਦੇ ਵਿੱਚ ਨੇ, ਪਹਿਲੀ ਵਾਰ ਇਲੈਕਸ਼ਨ ਲੜ ਰਹੇ ਨੇ ਇਸ ਵਾਰ ਐਮਐਲਏ ਦਾ, ਔਰ ਉਹਨਾਂ ਦੇ ਵੱਲੋਂ ਪਹਿਲੀ ਵਾਰ ਆਬਵੀਅਸ ਹੈ ਕਿ ਦੱਸਿਆ ਜਾਣਾ ਸੀ। ਖੈਰ, ਉਹਨਾਂ ਦੀ ਐਜੂਕੇਸ਼ਨ ਬਾਰੇ ਦੱਸਣਾ ਜ਼ਰੂਰੀ ਹੈ। ਸਿੱਧੂ ਮੂਸੇਵਾਲਾ, ਹਾਲਾਂਕਿ ਉਹਨਾਂ ਦੇ ਫੈਨਸ ਆਲਰੇਡੀ ਜਾਣਦੇ ਹੋਣਗੇ, ਬੀਟੈਕ ਨੇ, ਗ੍ਰੈਜੂਏਟ ਨੇ, ਬੀਟੈਕ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ। ਔਰ ਸਿੱਖਿਆ ਦੇ ਪਾਸੇ ਤੋਂ ਬੀਟੈਕ ਤੇ ਦੂਜੇ ਪਾਸੇ ਜਾਇਦਾਦ ਕਿੰਨੀ ਹੈ? ਜਾਇਦਾਦ ਹੈ ਸਿੱਧੂ ਮੂਸੇਵਾਲਾ ਕੋਲ ਅੱਠ ਕਰੋੜ ਤੋਂ ਵੀ ਘੱਟ, ਸੱਤ ਕਰੋੜ ਸਤਾਸੀ ਲੱਖ ਰੁਪਏ ਦੀ ਸਿੱਧੂ ਮੂਸੇਵਾਲਾ ਨੇ ਆਪਣੀ ਜਾਇਦਾਦ ਦੱਸੀ ਹੈ। ਬਹੁਤ ਇੰਟਰਸਟਿੰਗ ਹੈ, ਇੱਕ ਵਾਰ ਤਸਵੀਰ ਅਸੀਂ ਜ਼ਰੂਰ ਦਿਖਾ ਰਹੇ ਹਾਂ ਲਗਾਤਾਰ। ਸਿੱਧੂ ਮੂਸੇਵਾਲਾ ਮਾਨਸਾ ਤੋਂ ਕਾਂਗਰਸ ਦੇ ਕੈਂਡੀਡੇਟ ਨੇ, ਟੱਕਰ ਜ਼ਬਰਦਸਤ ਹੋ ਸਕਦੀ ਹੈ। ਤੇ ਦੂਜੇ ਪਾਸੇ ਕਿਉਂਕਿ ਪੰਜਾਬ ਦੇ ਵਿੱਚ ਗਾਇਕੀ ਦਾ ਵੱਡਾ ਨਾਮ ਨੇ ਸਿੱਧੂ ਮੂਸੇਵਾਲਾ, ਪੰਜਾਬ ਦੇ ਵਿੱਚ ਜਿਹੜੇ ਗਾਇਕ ਇਸ ਸਮੇਂ ਸਭ ਤੋਂ ਟੌਪ ਦੇ ਉੱਤੇ ਚੱਲਦੇ ਨੇ ਉਹਨਾਂ ਦੇ ਵਿੱਚ ਨਾਮ ਸਿੱਧੂ ਮੂਸੇਵਾਲਾ ਦਾ ਲਿਆ ਜਾਂਦਾ ਹੈ। ਖੈਰ, ਹੁਣ ਸਿਆਸਤ ਦੇ ਵਿੱਚ ਐਂਟਰੀ ਕਰ ਚੁੱਕੇ ਨੇ। ਦੂਜੇ ਪਾਸੇ ਸਿੱਧੂ ਮੂਸੇਵਾਲਾ ਦੇ ਬਹੁਤ ਜ਼ਬਰਦਸਤ ਹਿੱਟ ਗਾਣੇ ਵੀ ਆਏ ਤੇ ਕਮਾਈ ਹੋਈ ਹੈ ਹੁਣ ਤੱਕ ਸੱਤ ਕਰੋੜ ਸਤਾਸੀ ਲੱਖ ਰੁਪਏ ਦੀ, ਜੋ ਜਾਇਦਾਦ ਸਿੱਧੂ ਮੂਸੇਵਾਲਾ ਦੇ ਵੱਲੋਂ ਦੱਸੀ ਗਈ ਹੈ। ਹੋਰ ਜਿਹੜੀ ਉਹਨਾਂ ਦੇ ਕੋਲ ਪ੍ਰਾਪਰਟੀ ਹੈ, ਜ਼ਮੀਨ ਹੈ ਜਾਂ ਫਿਰ ਜਿਹੜੇ ਘਰ ਨੇ, ਉਹਨਾਂ ਦਾ ਵੱਖ ਤੋਂ ਬਿਊਰਾ ਦਿੱਤਾ ਗਿਆ ਤੇ ਸਿੱਖਿਆ ਉਹਨਾਂ ਦੀ ਹੈਗੀ ਹੈ ਬੀਟੈਕ। ਤਾਂ ਸਿੱਧੂ ਮੂਸੇਵਾਲਾ ਦੀ ਇਹ ਪੂਰੀ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ। ਮਾਨਸਾ ਤੋਂ ਇਸ ਵਾਰ ਚੋਣ ਮੈਦਾਨ ਦੇ ਵਿੱਚ ਨੇ ਕਾਂਗਰਸ ਦੇ ਟਿਕਟ ਦੇ ਉੱਤੇ, ਕਾਂਗਰਸ ਦੇ ਤੇ ਇਹ ਵੀ ਤੁਹਾਨੂੰ ਦੱਸ ਦਈਏ ਕਿ ਜੋ ਮੈਂ ਪਹਿਲਾਂ ਜ਼ਿਕਰ ਕਰ ਰਿਹਾ ਸੀ ਕਿ ਜਾਣਕਾਰੀ ਇਹ ਵੀ ਦੇਣੀ ਹੁੰਦੀ ਹੈ ਕਿ ਤੁਹਾਡੇ ਉੱਤੇ ਕੋਈ ਪਰਚਾ ਤਾਂ ਦਰਜ ਨਹੀਂ ਹੈ, ਤਾਂ ਸਿੱਧੂ ਮੂਸੇਵਾਲੇ ਦੇ ਉੱਤੇ ਕਈ ਪਰਚੇ ਵੀ ਦਰਜ ਨੇ, ਖੂਬ ਵਿਵਾਦਾਂ ਦੇ ਵਿੱਚ ਰਹੇ ਨੇ। ਉਹਨਾਂ ਦੇ ਵਿੱਚੋਂ ਦੋ ਪਰਚੇ ਤਾਂ ਲਾਕਡਾਊਨ ਤੋੜਨ ਦੇ ਨੇ। ਸਿੱਧੂ ਮੂਸੇਵਾਲਾ ਨੇ ਜੋ ਜਾਣਕਾਰੀ ਆਪਣੀ ਐਫੀਡੇਵਿਟ ਦੇ ਜ਼ਰੀਏ ਦਿੱਤੀ ਹੈ, ਦੋ ਪਰਚੇ ਸਿੱਧੂ ਮੂਸੇਵਾਲਾ ਦੇ ਉੱਤੇ ਲਾਕਡਾਊਨ ਤੋੜਨ ਦੇ ਨੇ। ਤੁਹਾਨੂੰ ਯਾਦ ਹੋਏਗਾ ਜਦੋਂ ਲਾਕਡਾਊਨ ਲੱਗੇ ਤਾਂ ਉਸ ਸਮੇਂ ਬਹੁਤ ਸਾਰੀਆਂ ਰੈਸਟ੍ਰਿਕਸ਼ਨ ਸੀ ਕੋਵਿਡ ਦੇ ਇਸ ਕਾਲ ਦੇ ਦੌਰਾਨ, ਤਾਂ ਮਾਨਸਾ ਸੀਟ ਦੇ ਉੱਤੇ ਸਿੱਧੂ ਮੂਸੇਵਾਲਾ ਚੋਣ ਮੈਦਾਨ ਦੇ ਵਿੱਚ ਨੇ ਤੇ ਉਹਨਾਂ ਦੀ ਸੰਪਤੀ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਕਰੀਬ ਕਰੀਬ ਅੱਠ ਕਰੋੜ, ਅੱਠ ਕਰੋੜ ਤੋਂ ਥੋੜਾ ਜਿਹਾ ਘੱਟ। ਹੁਣ ਅੱਗੇ ਵਧਦੇ ਹਾਂ, ਅਗਲੀ ਸੀਟ ਦਾ ਅਸੀਂ ਜ਼ਿਕਰ ਕਰਦੇ ਹਾਂ ਕਿ ਅਗਲੇ ਸੀਟ ਤੇ ਅਗਲਾ ਉਮੀਦਵਾਰ ਕਿਹੜਾ ਹੈ ਜਿਹੜਾ ਐਫੀਡੇਵਿਟ ਦੇ ਵਿੱਚ ਜਿਸ ਨੇ ਆਪਣਾ ਪੂਰਾ ਬਿਊਰਾ ਦਿੱਤਾ ਹੈ। ਤੇ ਐਫੀਡੇਵਿਟ ਦੇ ਵਿੱਚ ਬਿਊਰਾ ਦੇਣ ਵਾਲੇ ਅਗਲੇ ਨੇ ਕੈਬਨਿਟ ਮੰਤਰੀ ਰਾਜਕੁਮਾਰ ਵੇਰਕਾ। ਅੰਮ੍ਰਿਤਸਰ ਪੱਛਮੀ ਤੋਂ ਚੋਣ ਮੈਦਾਨ ਦੇ ਵਿੱਚ ਇੱਕ ਵਾਰ ਫਿਰ ਤੋਂ ਉਤਰੇ ਨੇ ਕਾਂਗਰਸ ਦੀ ਟਿਕਟ ਦੇ ਉੱਤੇ ਤੇ ਉਹਨਾਂ ਦੇ ਕੋਲ ਪ੍ਰਾਪਰਟੀ ਹੈ ਕਰੀਬ ਕਰੀਬ ਸਵਾ ਦੋ ਕਰੋੜ ਤੋਂ ਜ਼ਿਆਦਾ ਦੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਇਹ ਚੋਣ ਜਿੱਤੇ ਸੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਜੋ ਐਫੀਡੇਵਿਟ ਦਿੱਤਾ ਗਿਆ ਉਸ ਦੇ ਵਿੱਚ ਚੁਹੱਤਰ ਲੱਖ ਚੁਹੱਤਰ ਹਜ਼ਾਰ ਰੁਪਏ ਦੀ ਪ੍ਰਾਪਰਟੀ ਸੀ, ਯਾਨੀ ਕਿ ਪੌਣਾ ਕਰੋੜ, ਪੌਣਾ ਕਰੋੜ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ। ਦੋ ਹਜ਼ਾਰ ਬਾਈ ਚ ਜਿਹੜਾ ਐਫੀਡੇਵਿਟ ਦਿੱਤਾ ਗਿਆ ਹੈ ਰਾਜਕੁਮਾਰ ਵੇਰਕਾ ਦੇ ਵੱਲੋਂ, ਉਸ ਦੇ ਵਿੱਚ ਦੱਸਿਆ ਗਿਆ ਕਿ ਮੇਰੇ ਕੋਲ ਸਵਾ ਦੋ ਕਰੋੜ ਤੋਂ ਜ਼ਿਆਦਾ ਦੀ ਜਾਇਦਾਦ ਹੈ। ਦੋ ਕਰੋੜ ਬੱਤੀ ਲੱਖ ਰੁਪਏ ਦਾ ਜ਼ਿਕਰ ਕੀਤਾ ਗਿਆ ਹੈ ਰਾਜਕੁਮਾਰ ਵੇਰਕਾ ਦੇ ਵੱਲੋਂ। ਤਾਂ ਰਾਜਕੁਮਾਰ ਵੇਰਕਾ ਦੇ ਪਰਿਵਾਰ ਦੀ ਕੀ ਸੰਪਤੀ ਹੈ ਉਹ ਵੀ ਤੁਹਾਨੂੰ ਦੱਸਦੇ ਹਾਂ ਕਿ ਇਹ ਤਾਂ ਇੰਡੀਵਿਜੂਅਲ ਦੇ ਤੌਰ ਦੇ ਉੱਤੇ ਉਹਨਾਂ ਦੇ ਕੋਲ ਹੋ ਗਈ ਹੈ, ਬਾਕੀ ਪਰਿਵਾਰ ਦੀ ਜਿਹੜੀ ਟੋਟਲ ਸੰਪਤੀ ਹੈ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਤਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਟੋਟਲ ਸੰਪਤੀ ਪੂਰੇ ਪਰਿਵਾਰ ਦੇ ਕੋਲ ਇੱਕ ਕਰੋੜ ਸਤਵੰਜਾ ਲੱਖ ਦੀ ਸੀ। ਵੇਰਕਾ ਨੇ ਉਸ ਸਮੇਂ ਖੁਦ ਦੇ ਕੋਲ ਚੁਹੱਤਰ ਲੱਖ ਦੀ ਦਿਖਾਈ ਸੀ। ਦੋ ਹਜ਼ਾਰ ਬਾਈ ਦੇ ਇਲੈਕਸ਼ਨ ਦੇ ਵਿੱਚ ਟੋਟਲ ਪਰਿਵਾਰ ਦੀ ਜਿਹੜੀ ਸੰਪਤੀ ਹੈ ਉਹ ਤਿੰਨ ਕਰੋੜ ਸੋਲਾਂ ਲੱਖ ਰੁਪਏ ਦੱਸੀ ਗਈ ਹੈ। ਹਾਲਾਂਕਿ ਦੋ ਕਰੋੜ ਬੱਤੀ ਲੱਖ ਰੁਪਇਆ ਰਾਜਕੁਮਾਰ ਵੇਰਕਾ ਨੇ ਖੁਦ ਦੀ ਸੰਪਤੀ ਦੱਸੀ ਹੈ। ਤਾਂ ਵਧੀਆ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਦੇ ਵਿੱਚ ਕਰੀਬ ਕਰੀਬ ਡਬਲ ਤੋਂ ਵੀ ਜ਼ਿਆਦਾ ਹੋ ਗਈ ਹੈ ਔਰ ਤਿੰਨ ਕਰੋੜ ਸੋਲਾਂ ਲੱਖ ਰੁਪਏ ਦੀ ਸੰਪਤੀ ਇਸ ਵਾਰ ਰਾਜਕੁਮਾਰ ਵੇਰਕਾ ਦੀ ਹੋ ਗਈ ਹੈ। ਕੈਬਨਿਟ ਮੰਤਰੀ ਨੇ, ਕਾਂਗਰਸ ਦੇ ਵਿਧਾਇਕ ਨੇ, ਵੱਡਾ ਦਲਿਤ ਚਿਹਰਾ ਨੇ, ਐਸਸੀ ਭਾਈਚਾਰੇ ਤੋਂ ਆਉਂਦੇ ਨੇ, ਰਿਜ਼ਰਵ ਸੀਟ ਹੈ ਅੰਮ੍ਰਿਤਸਰ ਵੈਸਟ ਤੇ ਉੱਥੇ ਰਾਜਕੁਮਾਰ ਵੇਰਕਾ ਚੋਣ ਮੈਦਾਨ ਦੇ ਵਿੱਚ ਨੇ। ਉਹਨਾਂ ਨੇ ਐਫੀਡੇਵਿਟ ਦੇ ਵਿੱਚ ਜੋ ਜਾਣਕਾਰੀ ਦਿੱਤੀ ਹੈ ਉਹ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਇਸ਼ਾਰਾ ਕਰਦੀ ਹੈ ਕਿ ਪਰਿਵਾਰ ਵਾਲੇ ਪਾਸੇ ਤੋਂ ਆਈ ਹੈ ਕਿਉਂਕਿ ਟੋਟਲ ਪਰਿਵਾਰ ਦੀ ਇਨਕਮ ਜਾਂ ਪ੍ਰਾਪਰਟੀ ਉਹ ਘਟੀ ਹੈ। ਉਸ ਤੋਂ ਬਾਅਦ ਇੱਕ ਹੋਰ ਅਹਿਮ ਚਿਹਰਾ, ਹੋਰ ਅਹਿਮ ਚਿਹਰਾ ਹੈ ਮਾਲਵਿਕਾ ਸੂਦ ਦਾ। ਸੋਨੂ ਸੂਦ ਦੀ ਸਿਸਟਰ ਨੇ, ਪਰਿਵਾਰ ਦੇ ਕੋਲ ਪੈਸੇ ਕਿੰਨੇ ਨੇ? ਡੇਢ ਕਰੋੜ ਰੁਪਈਆ ਜਾਂ ਇੱਕ ਕਰੋੜ ਛਪੰਜਾ ਲੱਖ ਰੁਪਏ ਦੱਸਿਆ ਕਿ ਉਹਨਾਂ ਦੇ ਪਰਿਵਾਰ ਦੇ ਕੋਲ ਨੇ। ਮਾਲਵਿਕਾ ਸੂਦ ਦੇ ਕੋਲੇ, ਮੋਗਾ ਤੋਂ ਕਾਂਗਰਸ ਦੇ ਉਮੀਦਵਾਰ ਨੇ। ਖੁਦ ਦੀ ਸੰਪਤੀ ਇੱਕ ਕਰੋੜ ਪੱਚੀ ਲੱਖ ਰੁਪਏ ਦੱਸੀ ਗਈ ਹੈ ਕਿ ਉਹਨਾਂ ਦੇ ਕੋਲ ਖੁਦ ਦੀ ਜਿਹੜੀ ਸੰਪਤੀ ਹੈ ਉਹ ਇੱਕ ਕਰੋੜ ਪੱਚੀ ਲੱਖ ਰੁਪਏ ਹੈ, ਜਦਕਿ ਟੋਟਲ ਪਰਿਵਾਰ ਦੀ ਜਿਹੜੀ ਸੰਪਤੀ ਹੈ ਉਹ ਇੱਕ ਕਰੋੜ ਛਪੰਜਾ ਲੱਖ ਰੁਪਏ। ਮਾਲਵਿਕਾ ਸੂਦ ਇਸ ਵਾਰ ਮੋਗਾ ਤੋਂ ਚੋਣ ਮੈਦਾਨ ਦੇ ਵਿੱਚ ਨੇ, ਉਹ ਲਾਜ਼ਮੀ ਤੌਰ ਤੇ ਉਸ ਦੇ ਉੱਤੇ ਸਭ ਦੀਆਂ ਨਜ਼ਰਾਂ ਇਹ ਵੀ ਤੁਹਾਨੂੰ ਦੱਸ ਦਈਏ ਕਿ ਪੜ੍ਹੇ ਲਿਖੇ ਉਮੀਦਵਾਰ ਨੇ, ਐਮਸੀਏ ਕੀਤੀ ਹੋਈ ਨੇ, ਪੋਸਟ ਗ੍ਰੈਜੂਏਟ ਨੇ ਮਾਲਵਿਕਾ ਸੂਦ, ਔਰ ਇੱਕ ਕਰੋੜ ਛਪੰਜਾ ਲੱਖ ਪੂਰੇ ਪਰਿਵਾਰ ਦੀ ਉਹਨਾਂ ਦੀ ਇਨਕਮ ਹੈਗੀ ਹੈ। ਤੇ ਅੱਗੇ ਵਧਦੇ ਹਾਂ ਹੁਣ ਅਸੀਂ ਮੋਗਾ ਸੀਟ ਤੱਕ। ਅਸੀਂ ਤੁਹਾਨੂੰ ਦੱਸਿਆ, ਇਸੇ ਤਰ੍ਹਾਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵੱਖ-ਵੱਖ ਥਾਵਾਂ ਤੋਂ ਜਿਹੜੇ ਉਮੀਦਵਾਰ ਇਸ ਵਾਰ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ, ਉਹਨਾਂ ਦੇ ਜੋ ਪੂਰਾ ਬਿਊਰਾ ਐਫੀਡੇਵਿਟ ਦੇ ਵਿੱਚ ਦਿੱਤਾ ਜਾ ਰਿਹਾ ਉਹ ਤੁਹਾਡੇ ਤੱਕ ਪਹੁੰਚਾ ਸਕੀਏ। ਤੇ ਮਾਲਵਿਕਾ ਸੂਦ ਦਾ ਅਸੀਂ ਜ਼ਿਕਰ ਕੀਤਾ ਹੈ। ਰੁਕ ਰਹੇ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ, ਵਾਪਸ ਆਵਾਂਗੇ ਕੁਝ ਹੋਰ ਖਬਰਾਂ ਦੇ ਨਾਲ।